ਇਹ ਨਹੀਂ, ਇੱਟਾਂ ਸਾਰੀਆਂ ਲੈ ਕੇ ਚੱਲ, ਲੈ ਕੇ ਚੱਲ ਇੱਟਾਂ। ਜੇ ਪਿਓ ਦਾ ਇੱਕ ਦਾ ਲੈ ਕੇ ਚੱਲ ਇੱਟਾਂ। ਇੱਕ ਪਿਓ ਦਾ ਲੈ ਕੇ ਚੱਲ, ਇੱਕ ਪਿਓ ਦਾ ਬਣੀ। ਲੈ ਕੇ ਚੱਲ।
ਯਾਰ ਗਾਲ ਕੱਢਣ ਲੱਗ ਗਈ ਯਾਰ।
ਸਾਰਾ ਕੁਝ ਚੱਕ ਲਿਆ ਹੁਣ ਮਗਰ ਬਾਈ, ਇਹਨਾਂ ਦਾ ਪਹਿਲਾਂ ਮੇਰੀ ਗੱਲ, ਇਹਨਾਂ ਦਾ ਆਹ ਬੋਰਡ ਪਿਆ ਮਗਰ, ਹੁਣ ਮਗਰ ਕਿੱਥੇ ਅੱਡੇ ਕਰਕੇ ਲਾਈਏ?
ਓ ਇੱਧਰ ਆ ਜਾ, ਵੱਜੂਗਾ। ਓਏ।
ਲੋਕਲ ਮੰਡੀ ਦੇ ਹੈਗੇ ਆਪਾਂ। ਯਾਰ ਪਰਸੋਂ ਵੀ ਗਏ ਇਹਨੂੰ ਬੰਦੇ ਨੂੰ।
ਲੈ ਕੇ ਗਏ ਆ ਸਾਰਿਆਂ ਨੂੰ, ਧੱਕਾ ਕਾਹਦਾ
ਯਾਰ? ਸਾਈਡ ਤੇ ਥਾਂ ਥਾਂ ਤੇ ਵੀ ਖੜੇ ਆ, ਉਹ ਕਰਾਓ।
ਖਿੱਚ ਕੇ ਮੂਹਰੇ ਕੀਤੀ ਆ।
ਗਰੀਬ ਬੰਦੇ ਨੂੰ ਕੀ ਔਖਾ ਹੀ
ਕੰਧ ਨਾਲ ਲੱਗੀ ਪਈ ਆ ਉਹ ਯਾਰ।
ਤਾਂ ਸਾਡਾ ਵੀ ਕੋਈ ਹੱਲ ਹੋਵੇ।
ਉਦੋਂ ਦੇ ਉਦੋਂ ਧੱਕਾ ਲੈ ਗਏ ਤੁਸੀਂ, ਰੇੜਾ ਭਰਿਆ ਲੈ ਗਏ। ਉਦੋਂ ਦੇ ਉਧਰੋਂ ਸਾਰਾ ਫਰੂਟ ਖਲੇਰਤਾ ਤੁਸੀਂ ਯਾਰ। ਆਰਾਮ ਦਾ ਮਾਲ ਥੋੜੀ ਨਾ ਯਾਰ ਹਰੇਕ ਬੰਦੇ ਦਾ।
ਗਰੀਬ ਬੰਦੇ ਨੇ ਕਮਾ ਕੇ ਖਾਣਾ ਹੈਗਾ। ਸਾਡੇ ਨਾਲ ਬੈਂਕ ਹੈਗਾ, ਠੀਕ ਹੈ, ਬੈਂਕ।
ਆ ਬੈਂਕ ਦੀਆਂ ਥੜੀਆਂ ਵੇਖੋ, ਥੜੀ ਵੇਖੋ ਬੈਂਕ ਦੀ ਕਿੰਨੀ ਹੈ।
ਸਾਡੇ ਅੰਦਰ ਜਾਣ
ਸਾਰੀਆਂ ਥੜੀਆਂ ਵੇਖੋ। ਤੁਸੀਂ ਗਰੀਬ ਬੰਦੇ ਦਾ ਧੱਕਾ ਚੱਲੀ ਜਾਂਦਾ ਤੁਹਾਡਾ। ਤੁਸੀਂ ਆਏ ਵੇਖੋ, ਇੱਟਾਂ ਵੇਖੋ ਕਿੱਥੇ ਪਈਆਂ, ਇੱਟਾਂ ਵੇਖੋ ਬਾਈ ਕਿੱਥੇ ਪਈਆਂ, ਗੱਡੀਆਂ ਵੇਖੋ ਕਿੱਥੇ ਆ, ਗੱਡੀਆਂ ਵੇਖੋ। ਸਾਰਾ ਰੋਡ ਖਾਲੀ ਹੈ, ਫਿਰ ਵੀ ਗੱਡੀਆਂ ਰੋਡ ਤੇ
ਗੱਡੀਆਂ ਕਰੋ ਸਾਈਡ ਤੇ, ਗੱਡੀਆਂ ਨਹੀਂ।
ਹੁਣ ਤੁਸੀਂ ਦੇਖੋ।
15 ਲੱਖ ਰੁਪਏ ਦੇਣਾ ਕਰੋ, ਅਸੀਂ ਕੰਮ ਹੀ ਛੱਡ ਦਾਂਗੇ, ਛੱਡ ਦਾਂਗੇ।
ਕੋਈ ਨਹੀਂ।
ਰੋਜ਼ ਹੱਥ ਜੋੜ ਕੇ ਗੱਲ ਕਰਦੇ ਆ ਅਸੀਂ ਯਾਰ।
ਥਾਂ ਥਾਂ ਤੇ ਗੱਡੀਆਂ ਖੜੀਆਂ, ਗੱਡੀਆਂ ਸਾਈਡ ਤੇ ਕਰਾਓ ਬਈ।
ਕਿਆ ਧੱਕਾ ਕਰੀ ਜਾਂਦੇ ਤੁਸੀਂ ਗਰੀਬ ਬੰਦੇ ਨਾਲ?
ਤੁਸੀਂ ਦੇਖੋ, ਇਹ ਵੀ ਦੇਖੋ ਨਾ।
ਉਹ ਵੇਖੋ ਕਿੰਨੀ ਗਾਂ ਬਾਦਰ ਉਹਨਾਂ ਦਾ।
ਸਾਡੇ ਅੱਧਾ
ਗੱਡੀਆਂ ਵੇਖੀਆਂ, ਬੈਂਕ ਦੀਆਂ ਗੱਡੀਆਂ ਸਾਰਾ ਰੋਡ ਘੇਰੀ ਖੜੀਆਂ।
ਥਾਂ ਥਾਂ ਤੇ ਕਾਰਾਂ ਖੜੀਆਂ, ਕਾਰਾਂ ਸਾਈਡ ਤੇ ਕਰਾਓ।
ਅਜੇ ਵੀ ਧੱਕਾ ਕਰੋ, ਆ ਖੜ ਗਿਆ ਸਾਰੇ।
ਨਹੀਂ ਯਾਰ।
ਓਏ ਹੈਲੋ।
ਮਾਰਿਆ ਕਿਸੇ ਦੇ ਨਹੀਂ ਬਾਈ ਅਜੇ। ਭੁੱਲਰ ਸਾਹਿਬ, ਮਾਰਿਆ ਕਿਸੇ ਦੇ ਨਹੀਂ ਅਜੇ। ਮਾਰਿਆ ਕਿਸੇ ਦੇ ਨਹੀਂ। ਤੁਹਾਨੂੰ ਆਹ ਧੱਕਾ ਦੇਖ ਕੇ ਕੱਲਾ ਡੰਡਾ ਹੱਥ 'ਚ ਹੋਰ। ਉਹ ਗਰੀਬ ਬੰਦੇ ਨੂੰ ਇਹ ਕਰਦੇ ਆ, ਗਰੀਬ ਬੰਦੇ ਨੂੰ। ਬੱਸ ਅੱਡਾ ਵੇਖੋ, ਬੱਸ ਅੱਡਾ। ਬੱਸ ਅੱਡਾ ਦਿਖਾਓ ਪਹਿਲਾਂ ਸਾਰਾ ਜਾ ਕੇ।
ਹੈਲੋ, ਬੱਸ ਅੱਡਾ ਨਹੀਂ ਦਿਖਾਓ, ਨਹੀਂ ਤਾਂ ਜ਼ਿੰਮੇਦਾਰ।
ਬੱਸ ਅੱਡਾ ਦਿਖਾਓ ਜਾ ਕੇ।
ਗੋਲੀਆਂ ਚੰਗਾ ਤਾਂ ਨਹੀਂ ਵੇਚਦੇ।
ਜਾਓ, ਕਿੱਥੇ ਆ, ਕਿੱਥੇ ਆ? ਆ ਕਿਹੜਾ ਸੀ ਉਹ ਬੰਦਾ?
ਫਿਰ ਉਹਨੂੰ ਕਿ ਸਾਰੇ ਕੱਚ ਕਹੋ, ਗਾਡੀਆਂ ਗੁੱਡੀਆਂ ਸਾਰੇ ਰੋਜ਼ ਦੇ ਡਰਾਮੇ ਬਾਹਰ ਕੱਢਿਆ ਇਹਨਾਂ ਨੇ।